ਇਹ ਟਾਂਗਰੇ ਰਹਿੰਦੇ ਹੁੰਦੇ ਸੀ ਜੀ।
ਕੌਣ ਜੀ?
ਛੱਜਾ ਸਿੰਘ।
ਅੱਛਾ ਜੀ।
ਹਾਂਜੀ। ਜੋ ਜੰਡਿਆਲੇ ਦਾ ਵੀ ਨਾਂ ਲੈਂਦੇ ਹੁੰਦੇ ਕੋਈ ਨਾ, ਜੰਡਿਆਲੇ ਵੀ ਅਸੀਂ ਰਹੇ ਥੋੜ੍ਹਾ ਚਿਰ। ਯਾਨੀ ਟਾਂਗਰੇ ਜ਼ਿਆਦਾ ਰਹਿੰਦੇ ਸੀ।
ਇਹ ਦੱਸਿਆ ਉਹਨਾਂ ਨੇ ਕਿਹਨਾਂ ਕੋਲ ਰਹਿੰਦੇ ਰਹੇ?
ਨਹੀਂ, ਏਦਾਂ ਨਹੀਂ ਦੱਸਿਆ।
ਅੱਛਾ ਜੀ।
ਕਿਹੜੇ ਸੰਤਾਂ ਕੋਲ, ਮੈਨੂੰ ਏਦਾਂ ਦੀ ਕੋਈ ਜਾਣਕਾਰੀ ਨਹੀਂ ਜੀ ਨਾ।
ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ?
ਉਦੋਂ ਤਾਂ ਹਲਕੇ ਜਿਹੇ ਸੀ।
ਕਹਿੰਦੇ ਸੀ।
ਹਾਂਜੀ। ਸਾਡੇ ਪੇ ਦੇ ਚਾਚਾ ਜੀ ਸੇ।
ਸਾਡੇ ਸਹੁਰੇ ਦਾ ਚਾਚਾ ਸੀ। ਦੂਜਾ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਪਿੰਡ ਘੜਿਆਲ ਜ਼ਿਲ੍ਹਾ ਜਲੰਧਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮਹਾਂਪੁਰਖ ਬਾਬਾ ਛੱਜਾ ਸਿੰਘ ਜੀ, ਜੋ ਸੰਤ ਬਾਬਾ ਗੁਰਬਖਸ਼ ਸਿੰਘ ਜੀ ਜੱਬੋਵਾਲ ਵਾਲਿਆਂ ਦੇ ਬੜੇ ਪ੍ਰੇਮੀ ਸਨ। ਇਹ ਉਹ ਨਗਰ ਹੈ ਜਿੱਥੇ ਰਹਿ ਕਰਕੇ ਸ੍ਰੀਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੇ 12 ਸਾਲ ਦੀ ਉਮਰ ਵਿੱਚ ਇੱਥੇ ਆ ਕੇ ਆਪਣੇ ਪਿਤਾ ਜੀ ਦੇ ਨਾਲ ਤੇ ਇੱਥੇ ਰਹਿ ਕੇ ਪਿਤਾ ਜੀ ਵਾਪਸ ਚਲੇ ਗਏ। ਇੱਥੇ ਰਹਿ ਕੇ ਗਿਆਨੀ ਗੇਂਦਾ ਸਿੰਘ ਜੀ ਦੇ ਪਾਸ ਜਿਹੜੀ ਗੁਰਮਤਿ ਦੀ ਵਿੱਦਿਆ ਉਹ ਪ੍ਰਾਪਤ ਕੀਤੀ ਹੈ। ਤੇ ਇੱਥੇ ਗੁਰਦੁਆਰਾ ਸਾਹਿਬ ਹੈ, ਉਸ ਵੇਲੇ ਤੇ ਇਮਾਰਤ ਹੋਰ ਸੀ, ਹੁਣ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਉਹ ਭਾਗਾਂ ਵਾਲਾ ਨਗਰ ਹੈ ਤੇ ਜਿਸ ਵਿੱਚ ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਖੇਤਾਂ ਵਿੱਚ, ਕਿਉਂਕਿ ਬਾਬਾ ਛੱਜਾ ਸਿੰਘ ਜੀ ਜਿਹੜੇ ਨੇ, ਉਹਨਾਂ ਦੇ ਭਰਾ ਸੀ ਸਰਦਾਰ ਤਾਬਾ ਸਿੰਘ, ਤਾਬਾ ਸਿੰਘ ਜੀ ਦੇ ਪੁੱਤਰ ਸਰਦਾਰ ਰਾਮ ਸਿੰਘ ਜੀ, ਰਾਮ ਸਿੰਘ ਜੀ ਦੇ ਪੁੱਤਰ ਇਹ ਵੱਡੇ ਨੇ ਸਰਦਾਰ ਗੁਰਦਿਆਲ ਸਿੰਘ, ਛੋਟੇ ਨੇ ਗਿਆਨੀ ਸੰਤੋਖ ਸਿੰਘ ਜੀ, ਜਿਹੜੇ ਇਸ ਵੇਲੇ ਕੈਨੇਡਾ 'ਚ ਨੇ, ਉਹ ਵੀ ਕਥਾਵਾਚਕ ਗਿਆਨੀ ਨੇ। ਕਿਉਂਕਿ ਪਰਿਵਾਰ ਦੇ ਵਿੱਚ ਐਡੇ ਤਕੜੇ ਮਹਾਂਪੁਰਖ ਹੋਏ ਨੇ, ਇਸ ਕਰਕੇ ਪਰਿਵਾਰ ਨੂੰ ਉਹ ਲਾਗ ਲੱਗੀ ਹੈ ਤੇ ਉਹ ਸੇਵਾ ਕਰਦੇ ਨੇ ਗੁਰਬਾਣੀ ਪੜ੍ਹਨ ਪੜ੍ਹਾਉਣ ਦੀ, ਕਥਾ ਕਰਨ ਦੀ। ਸੋ ਸਾਧ ਸੰਗਤ ਜੀ, ਬੜੇ ਚੰਗੇ ਭਾਗ ਨੇ ਸਾਨੂੰ ਇਹ ਪਰਿਵਾਰ ਦੇ ਨਾਲ ਇੱਥੇ ਆ ਕੇ ਅੱਜ ਮਿਲਣ ਦੇ ਬੜੀ ਖੁਸ਼ੀ ਪ੍ਰਾਪਤ ਹੋਈ ਹੈ। ਤੇ ਇਹਨਾਂ ਦੇ ਖੇਤਾਂ ਦੇ ਵਿੱਚ ਮਹਾਂਪੁਰਖ ਬਾਬਾ ਗੁਰਬਖਸ਼ ਸਿੰਘ ਜੀ ਨੇ 125 ਸ੍ਰੀ ਸਹਿਜ ਪਾਠ ਜੀ ਜਿਹੜੇ ਉਹਨਾਂ ਦੇ ਭੋਗ ਪਾਏ ਨੇ। ਫਿਰ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਖ, ਉਹਨਾਂ ਨੂੰ ਵੀ ਇੱਥੇ ਬੁਲਾਇਆ। ਬਾਬਾ ਮਿੱਤ ਸਿੰਘ ਜੀ, ਅਨੇਕਾਂ ਮਹਾਂਪੁਰਖ ਇਹਨਾਂ ਦੇ ਖੇਤਾਂ ਵਿੱਚ ਆ ਕੇ ਤੇ 125 ਜਦੋਂ 25ਵਾਂ ਸ੍ਰੀ ਸਹਿਜ ਪਾਠ ਸੀ, ਉਹ ਭੋਗ ਪਾ ਕੇ ਉਪਰੰਤ ਦੀਵਾਨ ਸਜਾਏ, ਅੰਮ੍ਰਿਤ ਸੰਚਾਰ ਹੋਇਆ, ਗੁਰੂ ਕੇ ਲੰਗਰ ਲਾਏ। ਅੱਜ ਬੜੇ ਲੰਬੇ ਸਮੇਂ ਬਾਅਦ ਅਸੀਂ ਸੰਤ ਮਹਾਂਪੁਰਖਾਂ ਦਾ ਜੋ ਜੀਵਨ ਪੜ੍ਹਿਆ ਸੀ, ਨਿਰਮਲ ਜੀਵਨ, ਤੇ ਉਹ ਖੋਜ ਖੋਜ ਕਰਕੇ ਅੱਜ ਅਸੀਂ ਲੱਭਦਿਆਂ ਲੱਭਾਉਂਦਿਆਂ ਪਹਿਲਾਂ ਬਾਬਾ ਮਿੱਤ ਸਿੰਘ ਜੀ ਦੇ ਸਥਾਨ ਤੇ ਗਏ ਸਾਂ, ਹੁਣ ਇਸ ਵੇਲੇ ਅਸੀਂ ਪਰਿਵਾਰ ਦੇ ਨਾਲ ਆ ਕਰਕੇ ਗੱਲਬਾਤ ਕਰ ਰਹੇ ਹਾਂ। ਬਹੁਤ ਖੁਸ਼ੀ ਹੋਈ ਹੈ ਪਰਿਵਾਰ ਨੂੰ ਮਿਲ ਕੇ। ਇਹ ਮਹਾਂਪੁਰਖਾਂ ਦਾ ਪਰਿਵਾਰ ਹੈ। ਸਤਿਗੁਰੂ ਕਿਰਪਾ ਕਰਨ, ਪਰਿਵਾਰ ਦੀਆਂ ਚੜ੍ਹਦੀਆਂ ਕਲਾਂ ਕਰਨ, ਇਸੇ ਤਰ੍ਹਾਂ ਗੁਰੂ ਕੀ ਬਾਣੀ ਦੇ ਨਾਲ, ਬਾਣੀ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।